ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਦੇਖਦੇ ਹੋ ਸਾਹਮਣੇ ਤੁਸੀਂ windmill, ਯਾਨੀ ਕਿ ਪੌਣ ਚੱਕੀ। ਇਹ ਇੱਥੇ ਕਾਫੀ ਲੱਗੀਆਂ ਹੋਈਆਂ ਨੇ। ਇਹਦੇ ਨਾਲ ਹੁਣ ਬਿਜਲੀ ਤਿਆਰ ਕਰਦੇ ਆ ਇਹ। ਬਹੁਤੇ ਮਤਲਬ ਸੋਲਰ ਸਿਸਟਮ ਵੀ ਲੱਗੇ ਹੋਏ ਨੇ, ਪਰ ਸੋਲਰ ਸਿਸਟਮ ਜਿਹੜੇ ਧਰਤੀ ਦੇ ਥੱਲੇ ਗੰਡੋਏ ਹੁੰਦੇ ਆ, ਉਹਨਾਂ ਨੂੰ ਖਤਮ ਕਰ ਦਿੰਦੇ ਆ। ਉਸ ਕਰਕੇ ਜ਼ਿਆਦਾਤਰ ਇਹਨਾਂ ਨੇ ਇਹ ਲਾਈਆਂ ਹੋਈਆਂ ਨੇ। ਇਹ windmill ਕਹਿੰਦੇ ਆ ਇਹਨੂੰ। ਇਹਦੀ ਕਾਢ ਇਹਨਾਂ ਨੇ ਲਗਭਗ ਗੋਰਿਆਂ ਨੇ ਅੱਜ ਤੋਂ 1800 ਸਾਲ ਪਹਿਲਾਂ ਕੱਢ ਲਈ ਸੀ, ਯਾਨੀ ਕਿ 200 ਦੇ ਵਿੱਚ, ਸੰਨ 200 ਦੇ ਵਿੱਚ ਇਹਨਾਂ ਨੇ ਕਾਢ ਕੱਢ ਲਈ ਸੀ। ਉਦੋਂ ਇਹਦੇ ਨਾਲ ਚੱਕੀਆਂ ਚਲਾਉਂਦੇ ਹੁੰਦੇ ਸੀ, ਹੋਰ ਮਾੜੇ ਮੋਟੇ ਕੋਈ ਆਰਿਆਂ ਉਰਿਆਂ ਦੇ ਕੰਮ ਲਈ ਵਰਤੋਂ ਕਰਦੇ ਹੁੰਦੇ ਸੀ, ਪਰ ਹੁਣ ਇਹਦੇ ਨਾਲ ਬਿਜਲੀ ਬਣਦੀ ਆ। ਤੇ ਅਸੀਂ ਇੱਥੋਂ ਲੰਘੇ ਜਾਂਦੇ ਸੀ, ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਬਿਲਕੁਲ ਨੇੜੇ ਜਾ ਕੇ। ਤੇ ਐਨ ਬਹੁਤ ਸੋਹਣਾ ਵਿਊ ਆ, ਜਮਾਂ ਐਨ ਜ਼ੂਮ ਕਰਕੇ ਦਿਖਾਵਾਂਗੇ, ਦੇਖਿਓ ਤੁਸੀਂ। 30 ਸਾਲ ਇਹਦੀ ਉਮਰ ਹੁੰਦੀ ਆ, 30 ਸਾਲ ਬਾਅਦ ਇਹਨਾਂ ਨੂੰ ਇਹ ਬਦਲਣਾ ਪੈਂਦਾ। ਤੇ ਪੂਰਾ ਉੱਚਾ ਟਾਵਰ ਹੁੰਦਾ, ਦਿਖਾਉਂਦੇ ਆ ਤੁਹਾਨੂੰ। ਉਹ ਦੇਖੋ, ਅਸੀਂ ਜਮਾਂ ਕੋਲੇ ਜਾਵਾਂਗੇ ਉਹਦੇ ਤੇ ਫਿਰ ਤੁਹਾਨੂੰ ਜ਼ੂਮ ਕਰਕੇ ਦਿਖਾਵਾਂਗੇ। ਜੇ ਸੋਲਰ ਜਿਹੜਾ ਧਰਤੀ ਤੇ ਲੱਗਿਆ ਹੁੰਦਾ, ਜਿੰਨਾ ਧਰਤੀ ਦੇ ਨੇੜੇ ਲੱਗਿਆ ਹੁੰਦਾ, ਉਹ ਏਰੀਏ 'ਚ ਗੰਡੋਏ ਖਤਮ ਹੋ ਜਾਂਦੇ ਆ। ਤਾਂ ਕਰਕੇ ਸੋਲਰ ਇੱਥੇ ਹੈਗੇ ਨੇ, ਕਈ ਕਈ ਸੌ ਕਿੱਲਿਆਂ 'ਚ ਲੱਗੇ ਹੋਏ ਨੇ। ਤੇ ਪਰ ਇਹ ਵੀ ਬਹੁਤ ਨੇ। ਇਹ ਜਿਵੇਂ ਹੁਣ ਇੱਥੇ ਵਾਲਮਾਰਟ ਸਟੋਰ ਆ, ਇਹ ਵਾਲਮਾਰਟ ਵਾਲਿਆਂ ਦੇ ਲਵਾਏ ਵੇ ਨੇ। ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ। ਸੋ ਜਿਹੜੀਆਂ ਆਮ ਗੱਲਾਂ ਇੱਥੇ ਦੇਖਦੇ ਆ, ਜ਼ਿੰਦਗੀ ਦੇ ਵਿੱਚ ਵਰਤਾਰੇ ਜਿਹੜੇ ਦੇਖਦੇ ਆ, ਉਹੀ ਤੁਹਾਡੇ ਨਾਲ ਸਾਂਝ ਪਾਈਦੀ ਆ। ਜੋ ਆਮ ਗੱਲਾਂ ਬਸ ਇੱਥੇ ਦੇਖਦੇ ਆ, ਉਹੀ ਤੁਹਾਡੇ ਨਾਲ ਸਾਂਝ ਪਾਈਦੀ ਆ। ਸੋ ਲਾਈਕ ਸ਼ੇਅਰ ਕਰ ਦਿਆ ਕਰੋ। ਦਿਖਾ ਦਾਂਗੇ ਤੁਹਾਨੂੰ ਹੌਲੀ ਹੌਲੀ ਸਾਰਾ America ਤੇ ਆਮ ਜਿਹੜੇ ਵਰਤਾਰੇ ਇੱਥੋਂ ਦੇ ਨੇ, ਕਿਹੋ ਜਿਹਾ ਮਾਹੌਲ ਆ, ਕੀ ਗੱਲਬਾਤ ਆ। ਆਹ ਦੇਖੋ, ਜਮਾਂ ਐਂ ਜ਼ੂਮ ਕਰਕੇ ਦਿਖਾਉਂਦੇ ਆ ਤੁਹਾਨੂੰ। ਇਹਦੇ ਮੋਟਰ ਉੱਪਰ ਨਹੀਂ ਹੁੰਦੀ, ਥੱਲੇ ਲਾਈਆਂ ਹੁੰਦੀਆਂ, ਸਾਬਟ ਪਾਈ ਵੀ ਹੁੰਦੀ ਆ ਥੱਲੇ ਤੱਕ। ਬਸ ਉਹ ਸਾਬਟ ਘੁਮਾ ਕੇ ਥੱਲੇ ਫਿਰ ਜਨਰੇਟਰ ਘੁੰਮਦੇ ਆ ਤੇ ਫਿਰ ਬਿਜਲੀ ਬਣਦੀ ਆ।
ਇਹ ਹਿਸਾਬ ਕਿਤਾਬ ਆ ਜੀ। ਸੋ ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਵਿੱਚ। ਧੰਨਵਾਦ।